ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 414। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪਹਿਲਾ। ਗੁਰਮੁਖ ਗਿਆਨ ਧਿਆਨ ਮਨ ਮਾਨ, ਗੁਰਮੁਖ ਮਹਿਲੀ ਮਹਿਲ ਪਛਾਣ। ਗੁਰਮੁਖ ਸੁਰਤ ਸ਼ਬਦ ਨੀਸਾਣ। ਐਸੇ ਪ੍ਰੇਮ ਭਗਤ ਵਿਚਾਰੀ, ਗੁਰਮੁਖ ਸਾਚਾ ਨਾਮ ਮੁਰਾਰੀ। ਰਹਾਉ। ਧੰਨ ਗੁਰੂ ਨਾਨਕ ਪਾਤਸ਼ਾਹ ਦਾ ਇਹ ਸ਼ਬਦ ਆਸਾ ਰਾਗ ਵਿੱਚ 414 ਅੰਗ ਤੇ ਸੁਭਾਇਮਾਨ ਹੈ। ਸੱਚੇ ਪਾਤਸ਼ਾਹ ਪ੍ਰੇਮਾ ਭਗਤੀ ਦੀ ਗੱਲ ਕਰਦੇ ਨੇ ਕਿ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਗੁਰਮੁਖ ਬਣ ਕੇ ਪ੍ਰੇਮਾ ਭਗਤੀ ਦੁਆਰਾ ਹੀ ਪਾਇਆ ਜਾ ਸਕਦਾ ਹੈ। ਸਾਚ ਕਹੋ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹੋ ਕਬੀਰ ਸੇ ਜਨ ਭਏ ਖਾਲਸੇ, ਪ੍ਰੇਮ ਭਗਤ ਤੈ ਜਾਨੀ। ਕਬੀਰ ਸਾਹਿਬ ਵੀ ਇਹੀ ਕਹਿੰਦੇ ਨੇ ਕਿ ਖਾਲਸੇ ਉਹੀ ਹੋਏ ਨੇ ਭਾਈ ਜਿਨ੍ਹਾਂ ਨੇ ਪ੍ਰੇਮਾ ਭਗਤੀ ਕਰਕੇ ਉਸ ਮਾਲਕ ਨੂੰ ਜਾਣਿਆ। ਪ੍ਰੇਮ ਵਿੱਚ ਕੋਈ ਸ਼ਰਤ ਨਹੀਂ ਹੁੰਦੀ, ਪ੍ਰੇਮ ਵਿੱਚ ਕੋਈ ਮੰਗ ਨਹੀਂ ਹੁੰਦੀ। ਰਾਜ ਨ ਚਾਹੂੰ ਮੁਕਤ ਨ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਕੋਈ ਵੀ ਡਿਮਾਂਡ ਨਹੀਂ ਹੁੰਦੀ ਕਿ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹੋ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਮਹਾਰਾਜ ਜਿੱਥੇ ਪ੍ਰੇਮਾ ਭਗਤੀ ਦੀ ਗੱਲ ਕਰਦੇ ਨੇ ਗੁਰੂ ਨਾਨਕ ਪਾਤਸ਼ਾਹ ਅੱਜ, ਐਸੇ ਪ੍ਰੇਮ ਭਗਤ ਵਿਚਾਰੀ, ਉਸ ਪ੍ਰੇਮਾ ਭਗਤੀ ਨੂੰ ਇਸ ਢੰਗ ਨਾਲ ਵਿਚਾਰਨਾ ਕਰ, ਗੁਰਮੁਖ ਸਾਚਾ ਨਾਮ ਮੁਰਾਰੀ। ਗੁਰਮੁਖ ਬਣ ਕੇ ਉਹ ਸੱਚੇ ਨਾਲ ਜੁੜ, ਉਹਦਾ ਨਾਮ ਜਿਹੜਾ ਹੈ ਉਹ ਮੁਰਾਰ ਹੈ, ਰਾਖਸ਼ਾਂ ਨੂੰ ਮਾਰਨ ਵਾਲਾ ਹੈ, ਇਹ ਗੁਣਾਤਮਕ ਨਾਮ ਹੈ। ਕ੍ਰਿਸ਼ਨ ਮਹਾਰਾਜ ਦਾ ਨਾਮ ਵੀ ਮੁਰਾਰੀ ਹੈ, ਇਸ ਕਰਕੇ ਕਿਉਂਕਿ ਉਹਨੇ ਮੁਰ ਨਾਮ ਦੇ ਰਾਖਸ਼ ਨੂੰ ਮਾਰਿਆ ਸੀ, ਇਸ ਕਰਕੇ ਪਰਮਾਤਮਾ ਦਾ ਨਾਮ ਮੁਰਾਰ ਹੈ।
ਉਹਦਾ ਨਾਮ ਸਾਡੇ ਅੰਦਰਲੇ ਜਿਹੜੇ ਵਿਕਾਰ ਨੇ ਉਹਨਾਂ ਨੂੰ ਮਾਰਨ ਵਾਲਾ ਹੈ। ਸਚਿਆਰ ਬਣ ਕੇ, ਸੱਚਾ ਬਣ ਕੇ ਉਸ ਮਾਲਕ ਨਾਲ ਜੁੜਨਾ ਕਰ। ਗੁਰਮੁਖ ਗਿਆਨ ਧਿਆਨ ਮਨ ਮਾਨ, ਗੁਰਮੁਖ ਮੈਲੀ ਮਹਿਲ ਪਛਾਣ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਐ ਮਨੁੱਖ, ਐ ਜੀਵ, ਗੁਰਮੁਖ ਬਣ ਕੇ, ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ, ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ, ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ, ਗੁਰਾ ਇੱਕ ਦੇਹ ਬੁਝਾਈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜਦੋਂ ਸਾਨੂੰ ਇਹ ਗੱਲ ਸਮਝ ਆ ਜਾਏਗੀ ਕਿ ਦਾਤਾ ਇੱਕੋ ਹੀ ਹੈ, ਦਾਤਾਂ ਦੇਣ ਵਾਲਾ ਹੈ, ਮੁਕਤ ਭੁਗਤ ਜੁਗਤ ਦਾ ਦਾਤਾ ਹੈ, ਜਦੋਂ ਸਾਡਾ ਮੁਖ ਗੁਰੂ ਵੱਲ ਹੋ ਜਾਏ ਉਦੋਂ ਗੁਰਮੁਖ ਬਣੀਦਾ ਹੈ। ਜਦੋਂ ਸਾਡਾ ਮੁਖ ਦੁਨੀਆ ਵੱਲ ਹੈ ਫਿਰ ਮਨਮੁਖ ਹੈ ਜੀ, ਮਨ ਕਰਕੇ ਅਸੀਂ ਤੇ ਫਿਰ ਕੋਈ ਕੀ ਕਹਿੰਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ, ਗੁਰੂ ਕੀ ਕਹਿੰਦਾ ਹੈ, ਗੱਲ ਤੇ ਉਹਦੇ ਨਾਲ ਹੈ। ਜਦੋਂ ਗੁਰਮੁਖ ਹੋਇਆ, ਕਹਿੰਦੇ ਅੰਦਰੋਂ ਆਤਮਿਕ ਗਿਆਨ ਪ੍ਰਾਪਤ ਹੋਇਆ। ਗੁਰਮੁਖ ਗਿਆਨ ਧਿਆਨ ਮਨ ਮਾਨ, ਧਿਆਨ ਜੁੜਿਆ, ਸ਼ਬਦ ਸੁਰਤ ਨਾਲ ਜੁੜੀ, ਤੇ ਮਹਾਰਾਜ ਕਹਿੰਦੇ ਫਿਰ ਉਦੋਂ ਮਨ ਮੰਨ ਗਿਆ, ਮਨ ਦੁਆਰਾ ਉਦੋਂ ਮੰਨਿਆ। ਗੁਰਮੁਖ ਮੈਲੀ ਮੈਲ ਪਛਾਣ, ਗੁਰਮੁਖ ਬਣ ਕੇ ਆਪਣੇ ਨਿੱਜ ਘਰ ਵਿੱਚ ਗਿਆ, ਉਸ ਟਿਕਾਣੇ ਨੂੰ ਦਸਮ ਦਵਾਰ ਨਿੱਜ ਘਰ ਚੌਥਾ ਪਦ, ਉਸ ਨੂੰ ਪਛਾਣਿਆ, ਉਹਨੂੰ ਜਾਣਿਆ, ਕਿਉਂਕਿ ਸੁਰਤ ਨੂੰ ਸ਼ਬਦ ਨਾਲ ਜੋੜਿਆ। ਤਿੱਥੈ ਸੀਤੋ ਸੀਤਾ ਮਹਿਮਾ ਮਾਏ, ਤਾਂ ਕਿ ਰੂਪ ਨ ਕਥਨੇ ਜਾਹੇ, ਨਾ ਉਹ ਮਰੈ ਨ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਉਹਨਾਂ ਦੀ ਗੱਲ ਕਰਦੇ ਨੇ ਮਹਾਰਾਜ ਇੱਥੇ ਕਿ ਜਿਨ੍ਹਾਂ ਨੇ ਆਪਣੀ ਸੁਰਤ ਨੂੰ ਜੋੜ ਲਿਆ, ਜਿਨ੍ਹਾਂ ਦੀ ਸੁਰਤ ਸ਼ਬਦ ਵਿੱਚ ਹੈ ਕਿ ਗੁਰੂ ਕੀ ਕਹਿ ਰਹੇ ਨੇ, ਬਾਣੀ ਕੀ ਕਹਿ ਰਹੀ ਹੈ, ਉਹ ਉਸ ਅਵਸਥਾ ਤੱਕ ਹੌਲੀ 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 ਸੰਗਤ ਕਰਦੇ ਉਸ ਆਨੰਦ ਤੱਕ ਪਹੁੰਚ ਗਏ, ਉਸ ਅਵਸਥਾ ਤੱਕ ਪਹੁੰਚ ਗਏ ਜਿਹਨੂੰ ਅਸੀਂ ਦਸਮ ਦਵਾਰ ਕਹਿੰਦੇ ਹਾਂ, ਜਿਹਨੂੰ ਅਸੀਂ ਚੌਥਾ ਪਦ ਕਹਿੰਦੇ ਹਾਂ, ਜਿਹਨੂੰ ਨਿੱਜ ਘਰ ਕਹਿੰਦੇ ਹਾਂ, ਜਿਹਨੂੰ ਸਹਿਜ ਅਵਸਥਾ ਕਹਿੰਦੇ ਹਾਂ। ਗੁਰਮੁਖ ਸੁਰਤ ਸ਼ਬਦ ਨਿਸ਼ਾਨ, ਗੁਰਮੁਖ ਬਣ ਕੇ ਇਸ ਸੁਰਤ ਨੂੰ ਜਦੋਂ ਸ਼ਬਦ ਨਾਲ ਜੁੜਿਆ ਤਾਂ ਪ੍ਰਵਾਨਗੀ ਮਿਲ ਗਈ, ਰਸਤਾ ਸਾਹਮਣੇ ਨਜ਼ਰ ਆਉਣ ਲੱਗਾ, ਮੰਜ਼ਿਲ ਸਾਹਮਣੇ ਨਜ਼ਰ ਆਉਣ ਲੱਗ ਪਈ ਕਿ ਮੇਰਾ ਰਸਤਾ ਇਹ ਹੈ, ਮੈਂ ਇੱਥੇ ਕੀ ਕਰਨ ਆਇਆ ਸੀ। ਬਾਣੀ ਚ ਮਹਾਰਾਜ ਸਮਝਾਉਂਦੇ ਨੇ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫਕੜੇ, ਸਭ ਮੁੱਕਦੀ ਚੱਲੀ ਰੈਣ। ਫਿਰ ਮੁਖ ਗੁਰੂ ਵੱਲ ਹੈ। ਆਉਂਦੇ ਤੇ ਅਸੀਂ ਹਾਂ, ਪਰ ਸਾਡਾ ਮੁਖ ਘੁੰਮ ਜਾਂਦਾ ਹੈ ਜੀ ਕਈ ਵਾਰੀ। ਅਸੀਂ ਗੋਲਕ ਤੱਕ ਹੀ ਰਹਿ ਜਾਂਦੇ ਹਾਂ, ਬਿਲਡਿੰਗਾਂ ਤੱਕ ਹੀ ਰਹਿ ਜਾਂਦੇ ਹਾਂ, ਇਸ ਤੋਂ ਅੱਗੇ ਨਹੀਂ ਜਾਂਦੇ। ਜਿਹੜੇ ਗੁਰਮੁਖ ਨੇ ਭਾਈ, ਉਹ ਫਿਰ ਹਿਰਦੇ ਵਿੱਚ ਉਸ ਮਾਲਕ ਨੂੰ ਧਿਆਉਂਦੇ ਨੇ। ਗੁਰੂ ਨਾਨਕ ਪਾਤਸ਼ਾਹ ਨੂੰ ਸਿੱਧਾਂ ਨੇ ਪੁੱਛਿਆ, ਕਿਸ ਕਾਰਨ ਤੁਮ ਭਇਓ ਉਦਾਸੀ?
ਕਿਹੜੇ ਕਾਰਨਾਂ ਕਰਕੇ ਤੁਸੀਂ ਉਦਾਸੀਆਂ ਪਏ ਕਰਦੇ ਹੋ? ਘਰੋਂ ਨਿਕਲੇ ਹੋ, ਕਾਹਦੇ ਵਾਸਤੇ ਨਿਕਲੇ ਹੋ ਤੁਸੀਂ? ਮਹਾਰਾਜ ਨੇ ਉੱਥੇ ਵੀ ਉਹਨਾਂ ਨੂੰ ਕਿਹਾ, ਗੁਰਮੁਖ ਖੋਜਤ ਭਇਓ ਉਦਾਸੀ। ਮੈਂ ਉਹਨਾਂ ਗੁਰਮੁਖਾਂ ਦੀ ਭਾਲ ਵਿੱਚ ਹਾਂ ਜਿਹੜੇ ਪ੍ਰੇਮਾ ਭਗਤੀ ਕਰਕੇ ਉਸ ਵਾਹਿਗੁਰੂ ਅਕਾਲ ਪੁਰਖ ਨਾਲ ਜੁੜੇ ਹੋਏ ਨੇ। ਅਸੀਂ ਤੇ ਭਾਈ ਉਹਨਾਂ ਨੂੰ ਮਿਲਣ ਵਾਸਤੇ ਘਰੋਂ ਨਿਕਲੇ ਹਾਂ। ਤੇ ਮਹਾਰਾਜ ਉਹਨਾਂ ਨੂੰ ਮਿਲੇ, ਉਹਨਾਂ ਦੀ ਬਾਣੀ ਇਕੱਠੀ ਕਰਕੇ ਲਿਆਏ ਜੋ ਸਾਡੇ ਕੋਲ ਅੱਜ ਮੌਜੂਦ ਹੈ। ਉਹਨਾਂ ਭਗਤਾਂ ਦੀ ਬਾਣੀ, ਉਹਨਾਂ ਗੁਰਮੁਖਾਂ ਦੀ ਬਾਣੀ, ਉਹਨਾਂ ਮਹਾਨ ਪੁਰਸ਼ਾਂ ਦੀ ਬਾਣੀ, ਉਹਨਾਂ ਗੁਰਮੁਖਾਂ ਦੀ ਬਾਣੀ ਸਾਡੇ ਕੋਲੇ ਮੌਜੂਦ ਹੈ, ਜਿਹਨੂੰ ਪੜ੍ਹ ਕੇ, ਜਿਹਨੂੰ ਜਾਣ ਕੇ, ਜਿਹਨੂੰ ਸਮਝ ਕੇ ਗੁਰਮੁਖ ਬਣਿਆ ਜਾ ਸਕਦਾ ਹੈ। ਤੇ ਮਹਾਰਾਜ ਕਹਿੰਦੇ ਇਹ ਰਸਤਾ, ਇਹ ਨਿਸ਼ਾਨ ਤੈਨੂੰ ਪ੍ਰਾਪਤ ਹੋਏਗਾ। ਐਸੇ ਪ੍ਰੇਮ ਭਗਤ ਵਿਚਾਰੀ, ਗੁਰਮੁਖ ਸਾਚਾ ਨਾਮ ਮੁਰਾਰੀ। ਰਹਾਉ ਦੀ ਇਸ ਪੰਕਤੀ ਵਿੱਚ ਮਹਾਰਾਜ ਦੱਸਦੇ ਨੇ ਕਿ ਇਸ ਤਰ੍ਹਾਂ ਭਾਈ ਇਹ ਪ੍ਰੇਮਾ ਭਗਤੀ ਦੀ ਵਿਚਾਰ ਹੈ। ਜਦੋਂ ਸੱਚਾ ਮਨ 'ਚ ਵਸਿਆ, ਗੁਰਮੁਖ ਬਣਿਆ, ਉਹ ਨਾਮ ਹਿਰਦੇ 'ਚ ਵਸ ਗਿਆ, ਹੁਣ ਅੰਦਰਲੇ ਵਿਕਾਰ, ਅੰਦਰਲੀ ਹਉਮੈ, ਅੰਦਰਲੇ ਹੰਕਾਰ ਜਿਹੜੇ ਭੈੜੇ ਸਾਡੇ ਅੰਦਰ ਬੈਠੇ ਨੇ, ਕਹਿੰਦੇ ਇਹ ਹੌਲੀ ਹੌਲੀ ਬਾਹਰ ਨਿਕਲਣੇ ਸ਼ੁਰੂ ਹੋ ਗਏ। ਰਹਾਉ ਅਹਨਿਸ ਨਿਰਮਲ ਥਾਨ ਸੁਤਾਨ, ਤੀਨ ਭਵਨ ਨਹਿ ਕੇਵਲ ਗਿਆਨ। ਦਿਨ ਰਾਤ ਸਿਮਰਨ ਕਰਦਿਆਂ ਹੋਇਆਂ ਉਹ ਜਿਹੜੇ ਗੁਰਮੁਖ ਨੇ ਭਾਈ ਉਹ ਨਿਰਮਲ ਹੋ ਗਏ, ਅੰਦਰੋਂ ਨਿਰਮਲ, ਬਾਹਰੋਂ ਨਿਰਮਲ। ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਇ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ। ਜਨਮ ਰਤਨ ਜਿਨੀ ਖੱਟਿਆ ਭਲੇ ਸੇ ਵਣਜਾਰੇ। ਉਹਨਾਂ ਦੀ ਗੱਲ ਮਹਾਰਾਜ ਕਰਦੇ ਨੇ ਇੱਥੇ। ਥਾਨ ਸੁਥਾਨ, ਹੁਣ ਉਹਨਾਂ ਦਾ ਸਥਾਨ ਜਿਹੜਾ ਹੈ ਉਹ ਨਿਰਮਲ ਹੈ, ਪਵਿੱਤਰ ਹੈ। ਜਿਵੇਂ ਸੰਗਤ ਵਿੱਚ ਆ ਕੇ ਇਹ ਮਨ ਟਿਕ ਜਾਂਦਾ ਹੈ। ਕਹਿੰਦੇ ਜਿਹੜੇ ਗੁਰਮੁਖ ਨੇ ਉਹ ਤੇ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਗੁਰਮੁਖ ਰੋਮ ਰੋਮ ਹਰ ਧਿਆਵੈ, ਉਹ ਟਿਕਾਣੇ ਤੇ ਮਨ ਜਿਹੜਾ ਜੁੜਿਆ ਰਹਿੰਦਾ ਹਰ ਵੇਲੇ, ਮਨ ਪਵਿੱਤਰਤਾ ਵਿੱਚ ਰਹਿੰਦਾ ਹੈ, ਮਨ ਨਿਰਮਲਤਾ ਵਿੱਚ ਰਹਿੰਦਾ, ਭੈੜੇ ਖਿਆਲ, ਭੈੜੀ ਸੋਚ, ਭੈੜੀ ਵਿਚਾਰ ਅੰਦਰ ਆਉਣ ਹੀ ਨਹੀਂ ਦਿੰਦਾ। ਤੀਨ ਭਵਨ ਨਹਿ ਕੇਵਲ ਗਿਆਨ, ਉਹ ਤਿੰਨਾਂ ਭਵਨਾਂ ਵਿੱਚ ਰਜੋਗੁਣ, ਤਮੋਗੁਣ, ਸਤੋਗੁਣ, ਆਕਾਸ਼, ਪਤਾਲ, ਇਹ ਧਰਤੀ ਤੇ ਮਹਾਰਾਜ ਕਹਿੰਦੇ ਵੇਖੋ ਉਹ ਨਿਹਕੇਵਲ ਗਿਆਨ ਹੈ, ਪੂਰਨ ਗਿਆਨ ਨਾਲ ਜੁੜਿਆ ਹੋਇਆ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਉਹ ਮਨ ਪ੍ਰਕਾਸ਼ਮਾਨ ਹੈ, ਗਿਆਨ ਦਾ ਦੀਵਾ ਬਲਦਾ ਪਿਆ ਹੈ, ਅੰਦਰ ਹਨੇਰਾ ਨਹੀਂ ਹੈ। ਹੁਣ ਅਗਿਆਨਤਾ ਨਹੀਂ ਹੈ, ਹੁਣ ਕੋਈ ਧੋਖਾ ਨਹੀਂ ਦੇ ਸਕਦਾ। ਹੁਣ ਸਾਨੂੰ ਕੋਈ ਇਹ ਨਹੀਂ ਕਿ ਦੇਖਾ ਦੇਖੀ ਤੁਰ ਪਏ ਅਸੀਂ, ਨਹੀਂ ਤਾਂ ਸੰਸਾਰ ਹੈ, ਮਹਾਰਾਜ ਦੱਸਦੇ ਨੇ ਬਾਣੀ 'ਚ, ਦੇਖਾ ਦੇਖੀ ਸਭ ਕਰੈ, ਮਨਮੁਖ ਬੂਝ ਨਾ ਪਾਏ। ਅਸੀਂ ਤੇ ਦੇਖਾ ਦੇਖੀ ਤੁਰ ਪਏ, ਉਹਨੇ ਉੱਥੇ ਮੱਥਾ ਟੇਕਿਆ, ਅਸੀਂ ਵੀ ਟੇਕ ਆਏ, ਉਹਨੇ ਉਹ ਕੰਮ ਕੀਤਾ, ਅਸੀਂ ਵੀ ਕਰਿਆ। ਕਿਉਂ ਕੀਤਾ? ਕਦੇ ਸੋਚਿਆ ਹੀ ਨਹੀਂ, ਕਦੇ ਸੋਚਿਆ ਹੀ ਨਹੀਂ।
ਜਦੋਂ ਗੁਰੂ ਵਾਲੇ ਬਣੇ, ਜਦੋਂ ਗੁਰਮੁਖ ਹੋਏ, ਫਿਰ ਇੱਧਰ ਉੱਧਰ ਜਾਣਾ ਛੱਡ ਦਿੱਤਾ, ਫਿਰ ਆਪਣੇ ਨਿੱਜ ਘਰ ਵਿੱਚ ਟਿਕਿਆ ਮਨ ਬਾਣੀ ਨਾਲ ਜੁੜਿਆ ਹੋਇਆ ਆਪਣੀ ਮੰਜ਼ਿਲ ਵੱਲ ਵੱਧਦਾ ਹੈ। ਸਾਚੇ ਗੁਰ ਤੇ ਹੁਕਮ ਪਛਾਣ, ਸੱਚੇ ਗੁਰੂ ਦਾ ਗਿਆਨ ਜਦੋਂ ਪ੍ਰਾਪਤ ਹੋਇਆ, ਬਾਣੀ ਨਾਲ ਜੁੜਿਆ ਤੇ ਹੁਕਮ ਨੂੰ ਪਛਾਣ ਲਿਆ, ਸਮਝ ਲਿਆ। ਸਾਰਾ ਸੰਸਾਰ ਹੀ ਹੁਕਮ ਵਿੱਚ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਏ। ਜਿਨ੍ਹਾਂ ਨੇ ਹੁਕਮ ਬੁੱਝ ਲਿਆ, ਉਹਨਾਂ ਨੇ ਹਉਮੈ ਚੁੱਕ ਦਿੱਤੀ ਆਪਣੀ ਅੰਦਰੋਂ। ਇਹ ਪ੍ਰੇਮਾ ਭਗਤੀ ਦੀ ਗੱਲ ਹੈ। ਜਿੱਥੇ ਪ੍ਰੇਮ ਹੈ ਉੱਥੇ ਹਉਮੈ ਵਾਲੀ ਗੱਲ ਹੈ ਹੀ ਨਹੀਂ ਕੋਈ ਉੱਥੇ। ਸਾਚਾ ਹਰਖ ਨਾਹੀ ਤਿਸ ਸੋਗ, ਅੰਮ੍ਰਿਤ ਗਿਆਨ ਮਹਾਰਸ ਭੋਗ। ਇਹ ਮਨ ਜਦੋਂ ਸੱਚਾ ਹੋਇਆ, ਉਹ ਸਚਿਆਰ ਨਾਲ ਜੁੜਿਆ, ਹੁਕਮ ਤੇ ਰਜਾ ਵਿੱਚ ਰਿਹਾ, ਨਾ ਅੰਦਰ ਹਰਖ ਹੈ ਨਾ ਹੀ ਸੋਗ ਹੈ, ਨਾ ਖੁਸ਼ੀ ਹੈ ਨਾ ਗਮੀ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਨੈ ਨਿੰਦਿਆ ਨੈ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹਿ ਨਿਆਰੋ ਨਾਹੇ ਮਾਨ ਅਪਮਾਨਾ। ਜਿਹੜੇ ਉਹ ਗੁਰਮੁਖ ਨੇ, ਉਹਨਾਂ ਦੀ ਖੁਸ਼ੀ ਗਮੀ ਨਾਲ ਕੋਈ ਬਹੁਤਾ ਨਹੀਂ। ਉਹਨੂੰ ਪਤਾ ਹੈ ਕਿ ਅੱਜ ਖੁਸ਼ੀ ਹੈ, ਕੱਲ੍ਹ ਨੂੰ ਗਮੀ ਹੈ, ਹੁਣ ਦਿਨ ਹੈ, ਕੱਲ੍ਹ ਨੂੰ ਰਾਤ ਹੋ ਜਾਏਗੀ। ਉਹਨਾਂ ਲਈ ਦੋਵੇਂ ਹੀ ਬਰਾਬਰ ਨੇ ਜੀ। ਉਹ ਆਪਣੀ ਮੰਜ਼ਿਲ ਵੱਲ ਵਧਦੇ ਨੇ। ਅੰਮ੍ਰਿਤ ਗਿਆਨ ਮਹਾਰਸ ਭੋਗ, ਉਹ ਅੰਮ੍ਰਿਤਮਈ ਇਸ ਗਿਆਨ ਨੂੰ, ਕਿਉਂਕਿ ਗਿਆਨੀਆਂ ਕਾ ਭੋਜਨ ਨਾਮ ਹੈ। ਸਰੀਰ ਵਾਸਤੇ ਭੋਜਨ ਦੀ ਜ਼ਰੂਰਤ ਪੈਂਦੀ ਹੈ ਜੀ ਸਾਨੂੰ। ਮਨ ਦਾ ਭੋਜਨ ਨਿੰਦਿਆ, ਈਰਖਾ, ਬਖੀਲੀ, ਚੁਗਲੀਆਂ, ਇਹ ਮਨ ਦਾ ਭੋਜਨ ਹੈ ਜੀ। ਆਤਮਿਕ ਭੋਜਨ ਗਿਆਨ ਹੈ, ਸਿਮਰਨ ਹੈ। ਜਿਹੜੇ ਆਤਮਿਕ ਰੂਹਾਂ ਨੇ ਉਹਨਾਂ ਦਾ ਭੋਜਨ ਜਿਹੜਾ ਹੈ ਉਹ ਸਿਮਰਨ ਹੈ, ਕਿਉਂਕਿ ਹਰ ਚੀਜ਼ ਦਾ ਭੋਜਨ ਵੱਖਰਾ ਵੱਖਰਾ ਹੈ ਜੀ। ਕਿਸੇ ਰਾਜੇ ਨੇ ਕਿਹਾ ਆਪਣੀ ਸਭਾ ਦੇ ਵਿੱਚ ਕਿ ਮੈਂ ਹੰਸ ਨਹੀਂ ਵੇਖੇ, ਹੰਸ ਹੁੰਦੇ ਕਿਹੋ ਜਿਹੇ ਨੇ? ਤਾਂ ਕੋਈ ਗਿਆਨਵਾਨ ਬੰਦਾ ਬੈਠਾ ਸੀ, ਉਹ ਕਹਿੰਦਾ ਰਾਜਾ ਜਿੱਥੇ ਭੋਜਨ ਹੋਏਗਾ ਉਹ ਚੀਜ਼ ਉੱਥੇ ਹੀ ਆਏਗੀ। ਉਹ ਕਹਿੰਦਾ ਇਸ ਤਰ੍ਹਾਂ ਕਿਸ ਤਰ੍ਹਾਂ ਹੋ ਸਕਦਾ ਹੈ? ਕਹਿੰਦਾ ਇੰਜ ਕਰ, ਤੇਰੇ ਮਹਿਲ ਬੜੇ ਉੱਚੇ ਨੇ। ਕਹਿੰਦਾ ਹਾਂ। ਉੱਥੇ ਨਾ ਮਰੇ ਹੋਏ ਪਸ਼ੂ ਸੁੱਟ ਜਰਾ। ਉਹਨੇ ਸੁੱਟੇ ਜਦੋਂ, ਤਾਂ ਥੋੜ੍ਹੇ ਸਮੇਂ ਬਾਅਦ ਉਹ ਕੀ ਵੇਖਦਾ ਕਿ ਕੁਝ ਦਿਨਾਂ ਵਿੱਚ ਉੱਥੇ ਗਿਰਝਾਂ ਆਉਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਭੋਜਨ ਹੈ ਉਹਨਾਂ ਦਾ। ਉਹਨੂੰ ਸਫਾਈ ਕਰਾਈ, ਧੁਆਇਆ ਚੰਗੀ ਤਰ੍ਹਾਂ, ਸਾਰਾ ਕੁਝ ਸਾਫ਼ ਕਰਕੇ ਕਹਿੰਦਾ ਹੁਣ ਇੱਥੇ ਮੋਤੀ ਖਿਲਾਰ। ਜਦੋਂ ਮੋਤੀ ਖਿਲਾਰੇ ਤਾਂ ਕੁਝ ਦਿਨਾਂ ਬਾਅਦ ਉੱਥੇ ਹੰਸ ਆਉਣੇ ਸ਼ੁਰੂ ਹੋ ਗਏ।
ਕਿਉਂਕਿ ਜਿਹੋ ਜਿਹਾ ਭੋਜਨ ਸਾਡਾ ਹੈ, ਅਸੀਂ ਉੱਥੇ ਹੀ ਜਾਵਾਂਗੇ ਨਾ। ਗਿਆਨਵਾਨ ਨੇ ਜਿਹੜੇ, ਉਹ ਬਾਣੀ ਵਿੱਚੋਂ ਖੋਜਦੇ ਨੇ। ਇਹ ਬਾਣੀ ਸਮੁੰਦਰ ਹੈ ਜੀ, ਬਾਣੀ ਸਮੁੰਦਰ ਹੈ। ਸਮੁੰਦਰ ਦੇ ਕੰਢੇ ਆਪਾਂ ਵੇਖਦੇ ਹਾਂ ਕਿੰਨੇ ਪੰਛੀ ਨੇ ਜਿਹੜੇ ਮੱਛੀਆਂ ਨੂੰ ਖਾਂਦੇ ਨੇ, ਕਿੰਨੇ ਲੋਕ ਨੇ ਜਿਹੜੇ ਜਾਲ ਲੈ ਕੇ ਖੜੋਤੇ ਨੇ, ਉਹਨਾਂ ਦਾ ਭੋਜਨ ਉਹੀ ਹੋਈ ਹੈ। ਪਰ ਹੰਸ ਨੇ ਮੋਤੀ ਨੇ, ਉਹਨਾਂ ਨੇ ਮੋਤੀ ਚੁਗਣੇ ਨੇ। ਬਹੁਤ ਹੀ ਘੱਟ ਬੰਦੇ ਮਿਲਣਗੇ ਜਿਹੜੇ ਟੁੱਬੀ ਮਾਰਦੇ ਨੇ, ਜਿਨ੍ਹਾਂ ਨੇ ਮੋਤੀ ਲੱਭਣੇ ਹੁੰਦੇ ਨੇ, ਕਿਉਂਕਿ ਮੋਤੀ ਥੱਲੇ ਨੇ, ਸਿੱਪੀਆਂ ਵਿੱਚ ਨੇ। ਉਹ ਆਪਣਾ ਮੋਤੀਆਂ ਵਾਸਤੇ ਆਉਂਦੇ ਨੇ, ਬਹੁਤ ਘੱਟ ਨੇ। ਇਸੇ ਤਰ੍ਹਾਂ ਇਸ ਸੰਸਾਰ ਦੇ ਵਿੱਚ ਅਸੀਂ ਵੇਖਦੇ ਹਾਂ, ਇਹ ਸਮੁੰਦਰ ਹੈ ਬਾਣੀ। ਅਸੀਂ ਬਹੁਤੇ ਤੇ ਲੰਗਰ ਕਰਕੇ ਹੀ ਆਉਂਦੇ ਹਾਂ ਜੀ, ਕਿਉਂਕਿ ਸਰੀਰਕ ਭੋਜਨ ਤੱਕ ਹੀ ਸੰਬੰਧ ਹੈ ਸਾਡਾ। ਇਸ ਤੋਂ ਬਾਅਦ ਗੋਲਕ ਤੱਕ ਹੈ। ਬੜੇ ਘੱਟ ਵਿਰਲੇ ਵਿਰਲੇ ਨੇ ਜਿਹੜੇ ਬਾਣੀ ਦੀ ਤਹਿ ਤੱਕ ਜਾਣ ਲਈ ਆਉਂਦੇ ਨੇ, ਗੁਰੂ ਕੋਲੇ ਬਾਣੀ ਨੂੰ ਸਮਝਣ ਵਾਸਤੇ ਆਉਂਦੇ ਨੇ, ਇਹ ਮੋਤੀ ਚੁਗਣ ਵਾਸਤੇ ਆਉਂਦੇ ਨੇ। ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਜਿਹੜੇ ਸਿੱਖਿਆ ਲੈਣ ਵਾਸਤੇ ਆਉਂਦੇ ਨੇ, ਜਿਹੜੇ ਗੁਰੂ ਦੇ ਬੋਲਾਂ ਨੂੰ ਸੰਭਾਲਣ ਵਾਸਤੇ ਆਉਂਦੇ ਨੇ ਆਪਣੇ ਹਿਰਦੇ ਵਿੱਚ, ਉਹ ਬਹੁਤ ਘੱਟ ਨੇ ਜੀ। ਇਸ ਕਰਕੇ ਮਹਾਰਾਜ ਕਹਿੰਦੇ ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਜੇ ਕੋਈ ਗੁਰਮੁਖ ਹੋਏਗਾ ਉਹ ਵਿਰਲੇ ਵਿਰਲੇ ਨੇ ਬਾਣੀ ਦੀ ਵਿਚਾਰ ਕਰਨਗੇ, ਨਹੀਂ ਤੇ ਅਸੀਂ ਦੇਖਾ ਦੇਖੀ ਲੱਗੇ ਹੋਏ ਹਾਂ। ਪੰਚ ਸਮਾਈ ਸੁਖੀ ਸਭ ਲੋਗ। ਉਹਨਾਂ ਗੁਰਮੁਖਾਂ ਨੇ ਇਹਨਾਂ ਪੰਜਾਂ ਨੂੰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਸਮਾ ਲਿਆ, ਵਿੱਚ ਹੀ ਖਤਮ ਕਰ ਗਏ। ਹੁਣ ਸਾਰਾ ਅੰਦਰਲਾ ਲੋਕ ਜਿਹੜਾ ਹੈ, ਇਹ ਗਿਆਨ ਇੰਦਰੇ ਨੇ, ਸਾਡਾ ਸਰੀਰ ਹੈ, ਇਹ ਸਤ, ਸੰਤੋਖ, ਦਇਆ, ਧਰਮ, ਸਹਿਜ ਹੈ। ਹੁਣ ਅੰਦਰ ਸੁੱਖ ਵਰਤ ਗਿਆ, ਹੁਣ ਅੰਦਰ ਸੁੱਖ ਵਰਤ ਗਿਆ, ਇਸ ਸਾਰੇ ਪਾਸੇ ਆਨੰਦ ਵਰਤ ਗਿਆ, ਜਿਹਨੂੰ ਤੀਜੇ ਪਾਤਸ਼ਾਹ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ, ਜੇ ਕਿਰਪਾ ਕਰੇ ਪਿਆਰਿਆ। ਕਰ ਕਿਰਪਾ ਕਿਲਵਿਖ ਕਟੇ, ਗਿਆਨ ਅੰਜਨ ਸਾਰਿਆ। ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚੇ ਸਵਾਰਿਆ। ਕਹਿ ਨਾਨਕ ਇਹ ਆਨੰਦ ਹੈ, ਆਨੰਦ ਗੁਰੂ ਤੇ ਜਾਣਿਆ। ਉਹ ਅਵਸਥਾ ਤੱਕ ਉਹ ਪਹੁੰਚੇ ਨੇ ਗੁਰਮੁਖ ਨੇ ਜਿਹੜੇ। ਸਗਲੀ ਜੋਤ ਤੇਰਾ ਸਭ ਕੋਈ, ਆਪੇ ਜੋੜ ਵਿਛੋੜੇ ਸੋਈ। ਹੁਣ ਪਾਤਸ਼ਾਹ ਕਹਿੰਦੇ ਪ੍ਰਭੂ ਜੀ ਜੋਤ ਤੇਰੀ ਸਾਰਿਆਂ ਵਿੱਚ ਹੀ ਹੈ, ਤੂੰ ਸਾਰਿਆਂ ਦਾ ਹੈ। ਆਪੇ ਜੋੜ ਵਿਛੋੜੇ ਸੋਈ। ਇਹ ਜੋੜਨ ਵਾਲਾ ਆਪਣੇ ਨਾਲ ਤੇ ਵਿਛੋੜਨ ਵਾਲਾ, ਸੰਜੋਗ ਵਿਜੋਗ ਦੁਇ ਕਾਰ ਚਲਾਵੈਂ, ਲੇਖੇ ਆਵੈਂ ਭਾਗ। ਜੇ ਸਾਡੇ ਵਿੱਚ ਇੰਨੀ ਹਿੰਮਤ ਹੁੰਦੀ ਫਿਰ ਤਾਂ ਅਸੀਂ ਜੁੜ ਜਾਂਦੇ ਜੀ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮਿਲੋ ਰਾਮ। ਪ੍ਰਭੂ ਜੀ ਅਸੀਂ ਆਪਣੇ ਕੀਤੇ ਹੋਏ ਕਰਮਾਂ ਕਰਕੇ ਤੁਹਾਡੇ ਤੋਂ ਵਿਛੜ ਗਏ ਹਾਂ, ਤੁਸੀਂ ਕਿਰਪਾ ਕਰੋ, ਤੁਸੀਂ ਬਖਸ਼ਿਸ਼ ਕਰੋ। ਜਦੋਂ ਅਸੀਂ ਇਹ ਅਰਦਾਸ ਕਰਦੇ ਹਾਂ ਫਿਰ ਉਹ ਜੋੜਦਾ ਹੈ, ਫਿਰ ਉਹ ਗੁਰਮੁਖ ਬਣਾ ਦਿੰਦਾ ਹੈ। ਆਪੇ ਕਰਤਾ ਕਰੇ ਸੋ ਹੋਈ।
ਇਹ ਕਰਨ ਕਰਾਉਣ ਵਾਲਾ ਤੇ ਉਹ ਵਾਹਿਗੁਰੂ ਅਕਾਲ ਪੁਰਖ ਆਪ ਹੈ। ਅਸੀਂ ਤੇ ਉੱਦਮ ਕਰ ਸਕਦੇ ਹਾਂ, ਅਸੀਂ ਤੇ ਬੇਨਤੀ ਕਰ ਸਕਦੇ ਹਾਂ, ਕਿਉਂਕਿ ਸਾਹਿਬ ਅੱਗੇ ਹੁਕਮ ਨਾ ਚੱਲੈ ਕੇਹੀ ਬਣੈ ਅਰਦਾਸ। ਅਸੀਂ ਤੇ ਅਰਦਾਸ ਕਰ ਸਕਦੇ ਹਾਂ ਕਿ ਸੱਚੇ ਪਾਤਸ਼ਾਹ ਜੀਓ, ਮਨੁੱਖਾ ਜਨਮ ਮਿਲਿਆ, ਤੁਹਾਡੀ ਮਿਹਰਬਾਨੀ ਹੈ, ਤੁਹਾਡੀ ਬੜੀ ਕਿਰਪਾ ਹੈ, ਕਿਤੇ ਇਹ ਹੁਣ ਵਿਅਰਥ ਨਾ ਚਲਾ ਜਾਏ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਜਦੋਂ ਇਸ ਤਰ੍ਹਾਂ ਅਸੀਂ ਆ ਕੇ ਅਰਦਾਸ ਕਰਦੇ ਹਾਂ ਤੇ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ। ਢਾਹਿ ਉਸਾਰੇ ਹੁਕਮ ਸਮਾਵੈ, ਹੁਕਮੋ ਵਰਤੈ ਜੋ ਤਿਸ ਭਾਵੈ। ਉਹ ਆਪ ਉਹਦੇ ਹੁਕਮ ਵਿੱਚ ਵਰਤਦਾ ਜੀ। ਉਹ ਇਸ ਮਨ ਨੂੰ ਢਾਉਂਦਾ, ਢਾਹ ਕੇ ਘੜਦਾ, ਇਸ ਸੁਰਤ ਨੂੰ, ਇਸ ਮੱਤ ਨੂੰ, ਇਸ ਬੁੱਧ ਨੂੰ ਉਹ ਆਪ ਹੀ ਕਿਰਪਾ ਕਰਕੇ ਇਸ ਹੁਕਮ ਦੁਆਰਾ, ਆਪਣੇ ਦੁਆਰਾ ਆਪਣੇ ਵਿੱਚ ਸਮਾ ਲੈਂਦਾ, ਆਪਣੇ ਵਰਗਾ ਕਰ ਲੈਂਦਾ। ਹੁਕਮੋਂ ਵਰਤੈ ਜੋ ਤਿਸ ਭਾਵੈ, ਸਾਰਾ ਕੁਝ ਉਹਦੇ ਹੁਕਮ ਵਿੱਚ ਹੀ ਵਰਤਦਾ। ਜੇ ਕੋਈ ਕਹੇ ਕਿ ਮੈਂ ਕਰ ਲਵਾਂਗਾ, ਮੈਂ ਇੰਨੇ ਚਿਰ ਤੋਂ ਪਾਠ ਕਰਦਾ ਆ ਰਿਹਾ, ਮੈਂ ਇੰਨੇ ਚਿਰ ਤੋਂ ਕਥਾ ਕਰਦਾ ਆ ਰਿਹਾ, ਮੈਂ ਇੰਨੇ ਚਿਰ ਤੋਂ ਸਿਮਰਨ ਕਰਦਾ ਆ ਰਿਹਾ, ਮੈਂ ਲੱਗੀ, ਇਸ ਕਰਕੇ ਕੁਝ ਵੀ ਨਾ ਪ੍ਰਾਪਤ ਹੋਇਆ। ਜਿਸ ਦਿਨ ਮੈਂ ਨਿਕਲੀ, ਜਦੋਂ ਅਸੀਂ ਆਪਣੇ ਆਪ ਨੂੰ ਸਮਰਪਿਤ ਕਰ ਦਿੱਤਾ ਕਿ ਸੱਚੇ ਪਾਤਸ਼ਾਹ ਜੀ, ਜਿਸ ਤਰ੍ਹਾਂ ਪੱਥਰ ਆਪਣੇ ਆਪ ਨੂੰ ਸਮਰਪਿਤ ਕਰ ਦਿੰਦਾ ਹੈ ਤੇ ਜਿਹੜਾ ਮੂਰਤੀਕਾਰ ਹੈ ਉਹਨੂੰ ਘੜ ਦਿੰਦਾ ਹੈ, ਤੇ ਘੜ ਕੇ ਫਿਰ ਕੀ ਕਰਦਾ ਹੈ ਜੀ, ਉਹਦੀ ਮੂਰਤੀ ਨੂੰ ਲੋਕ ਨਮਸਕਾਰਾਂ ਕਰਦੇ ਨੇ। ਵੇਖੋ, ਇਹ ਜਦੋਂ ਉਹ ਵਾਹਿਗੁਰੂ ਅਕਾਲ ਪੁਰਖ ਜਦੋਂ ਆਪਣੇ ਆਪ ਨੂੰ ਗੁਰੂ ਦੇ ਹਵਾਲੇ ਕੀਤਾ ਤਾਂ ਗੁਰੂ ਨੇ ਘੜ ਦਿੱਤਾ। ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਜਿਹੜੇ ਨੀਚ ਬਿਰਤੀ ਸੀ ਉੱਚੀ ਬਿਰਤੀ ਵਾਲਾ ਕਰ ਦਿੱਤਾ। ਸਤਿਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਗੁਰ ਬਿਨ ਪੂਰਾ ਕੋਈ ਨਾ ਪਾਵੈ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਇਸ ਕਰਕੇ ਗੁਰੂ ਤੋਂ ਬਿਨਾਂ, ਗੁਰ ਇਹ ਨੁਕਤਾ ਹੈ ਇੱਕ ਜਿਹੜਾ ਮਿਲਿਆ। ਨੁਕਤਾ ਇਹ ਹੈ ਕਿ ਆਪਣੇ ਆਪ ਨੂੰ ਸਮਰਪਿਤ ਕਰਨਾ ਸੀ। ਘਾਲ ਨਾ ਮਿਲਿਓ, ਸੇਬ ਨਾ ਮਿਲਿਓ, ਮਿਲਿਓ ਆਏ ਅਚਿੰਤਾ। ਉਦੋਂ ਸਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਕੀ ਹੋਇਆ। ਜਦੋਂ ਉਹਨੇ ਕਿਰਪਾ ਕੀਤੀ, ਜਦੋਂ ਉਹਨੇ ਬਖਸ਼ਿਸ਼ ਕੀਤੀ, ਸਾਨੂੰ ਤੇ ਇਹ ਹੀ ਨਹੀਂ ਪਤਾ ਲੱਗਿਆ ਕਿ ਹੋਇਆ ਕੀ ਸੀ। ਬਿਲਕੁਲ ਉਸੇ ਤਰ੍ਹਾਂ ਹੀ ਜਦੋਂ ਅਸੀਂ ਬਚਪਨ 'ਚ ਜਵਾਨੀ 'ਚ ਆ ਗਏ, ਪਤਾ ਹੀ ਨਹੀਂ ਲੱਗਿਆ, ਜਵਾਨੀ ਤੋਂ ਬੁਢਾਪੇ ਚਲੇ ਗਏ, ਪਤਾ ਹੀ ਨਹੀਂ ਲੱਗਿਆ। ਇਸ ਤਰ੍ਹਾਂ ਸਿਮਰਨ ਕਰਦਿਆਂ ਕਰਦਿਆਂ ਉਸ ਮਾਲਕ ਨੇ ਬੜੀ ਕਿਰਪਾ ਕੀਤੀ, ਬੜੀ ਬਖਸ਼ਿਸ਼ ਕੀਤੀ, ਸਾਨੂੰ ਆਪਣੇ ਨਿੱਜ ਸਥਾਨ ਤੇ ਲੈ ਆਇਆ। ਉਹਦੀ ਕਿਰਪਾ ਤੋਂ ਬਿਨਾਂ, ਉਹਦੀ ਬਖਸ਼ਿਸ਼ ਤੋਂ ਬਿਨਾਂ ਨਹੀਂ ਹੁੰਦਾ। ਜਦ ਤੱਕ ਮੈਂ ਕਰਦਾ ਸੀ ਕਿ ਮੈਂ ਆਹ ਕੰਮ ਕਰ ਰਿਹਾ ਹਾਂ, ਨਹੀਂ, ਸੱਚੇ ਪਾਤਸ਼ਾਹ ਤੁਸੀਂ ਕਰਵਾ ਰਹੇ ਹੋ, ਤੁਸੀਂ ਆਪ ਕਿਰਪਾ ਕਰੋ। ਸਿਮਰਨ ਕਰਨ ਲੱਗਿਆਂ, ਬਾਣੀ ਪੜ੍ਹਨ ਲੱਗਿਆਂ ਇਹ ਅਰਦਾਸ ਕਰ ਲਿਆ ਕਰੋ, ਸੱਚੇ ਪਾਤਸ਼ਾਹ ਜੀ ਤੁਸੀਂ ਕਿਰਪਾ ਕਰੋ, ਤੁਸੀਂ ਕਰਵਾ ਲਵੋ।
ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ। ਅਸੀਂ ਥੋੜੀ ਮੱਤ ਦੇ ਹਾਂ, ਅਸੀਂ ਨਿਰਗੁਣਿਆਰ ਹਾਂ, ਅਸੀਂ ਔਗਣਾਂ ਨਾਲ ਭਰੇ ਹੋਏ ਹਾਂ। ਤੁਸੀਂ ਬਖਸ਼ਿੰਦ ਹੋ, ਦਿਆਲੂ ਹੋ, ਕਿਰਪਾਲੂ ਹੋ, ਊਣਿਆਂ ਨੂੰ ਭਰਨ ਵਾਲੇ ਹੋ, ਤੁਸੀਂ ਕਿਰਪਾ ਕਰੋ। ਫਿਰ ਉਹ ਕਰਦਾ ਜੀ ਕਿਰਪਾ। ਬਾਲਕ ਬਿਰਧ ਨਾ ਸੁਰਤ ਪ੍ਰਾਨ, ਭਰ ਜੋਬਨ ਬੂਢੈ ਅਭਿਮਾਨ। ਤੇ ਸਾਡੀ ਅਵਸਥਾ ਕੀ ਹੈ ਜੀ? ਮਰ ਨੇ ਬਾਲਕ ਸੀ, ਬਾਲਕ ਤੋਂ ਬਿਰਧ ਤੱਕ ਚਲਾ ਗਿਆ, ਬੁਢਾਪੇ ਤੱਕ ਚਲਾ ਗਿਆ। ਨਾ ਬਚਪਨ ਵੇਲੇ ਸੁਰਤ ਸੀ, ਬੁਢਾਪੇ ਵੇਲੇ ਸੁਰਤ ਚਲੀ ਗਈ। ਨੈਣੋਂ ਨੀਰ ਬਹਿ ਤਨ ਖੀਣਾ, ਭਏ ਕੇਸ ਦੁਧਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਅਸੀਂ ਤੇ ਖਾਣਾ ਪੀਣਾ ਹੱਸਣਾ ਸੌਣਾ ਇਸ ਨੂੰ ਮੰਨ ਲਿਆ ਬਸ, ਵਿਸਰ ਗਏ ਜਾਣਾ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਮੌਤ ਨੂੰ ਭੁੱਲ ਬੈਠੇ, ਜਾਣਾ ਵੀ ਹੈ ਇੱਥੋਂ। ਕਾਹਦੇ ਵਾਸਤੇ ਆਏ ਸੀ, ਕਿਉਂ ਆਏ ਸੀ? ਮਨੁੱਖਾ ਜਨਮ ਮਿਲਿਆ, ਅਸੀਂ ਕੋਈ ਮਨੁੱਖਾਂ ਵਾਲਾ ਕੰਮ ਕੀਤਾ, ਕੋਈ ਮਨੁੱਖਤਾ ਦੀ ਗੱਲ ਕੀਤੀ? ਮੈਂ ਕਹਿੰਦਾ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ। ਕਰਤੂਤਾਂ ਸਾਡੀਆਂ ਪਸ਼ੂਆਂ ਵਾਲੀਆਂ ਰਹੀਆਂ। ਬਚਪਨ ਤੋਂ ਲੈ ਕੇ ਜਵਾਨੀ ਤੱਕ, ਬਚਪਨ ਵੇਲੇ ਵੀ ਬੇਸਮਝੀ ਸੀ, ਚਲੋ ਨਹੀਂ ਪਤਾ ਸੀ, ਬੁਢਾਪੇ 'ਚ ਆ ਕੇ ਬੇਸੁਰਤ ਹੋਣਾ ਹੋ ਗਿਆ, ਭੁੱਲਣ ਲੱਗ ਪਿਆ ਸਾਰਾ ਕੁਛ। ਭਰ ਜੋਬਨ ਬੂਢੈ ਅਭਿਮਾਨ। ਤੇ ਜਿਹੜੀ ਜਵਾਨੀ ਸੀ ਜਿਹਦੇ ਵਿੱਚ ਅਸੀਂ ਕੁਝ ਕਰ ਸਕਦੇ ਸੀ, ਸਿਮਰਨ ਕਰ ਸਕਦੇ ਸੀ, ਵਿਚਾਰ ਸਕਦੇ ਸੀ, ਬੈਠ ਸਕਦੇ ਸੀ, ਇਹਨਾਂ ਅੱਖਾਂ ਦੁਆਰਾ ਵੇਖ ਸਕਦੇ ਸੀ, ਇਹਨਾਂ ਕੰਨਾਂ ਦੁਆਰਾ ਸੁਣ ਸਕਦੇ ਸੀ, ਉਦੋਂ ਅਸੀਂ ਹੰਕਾਰ ਨਾਲ ਭਰੇ ਰਹੇ। ਜਵਾਨੀ ਹੰਕਾਰ ਵਿੱਚ ਨਿਕਲ ਗਈ ਸਾਰੀ, ਜਿਹੜਾ ਕੰਮ ਕਰਨ ਦਾ ਸੀ। ਤੇ ਜਦੋਂ ਬਾਪੂ ਤੋਂ ਬੋਲਿਆ ਨਹੀਂ ਜਾਂਦਾ, ਫਿਰ ਕਹਿਣਗੇ ਬਾਪੂ ਹੁਣ ਇਹਨੂੰ ਅੰਮ੍ਰਿਤ ਛਕਾ ਦਿਓ। ਬਾਪੂ ਕਹੇ ਵਾਹਿਗੁਰੂ, ਉਹ ਹਾਏ ਕਹਿੰਦਾ, ਬਾਈ ਥੋੜੀ ਕਹੇਗਾ। ਉਹ ਵਾਹਿਗੁਰੂ ਕਿਉਂ ਕਹੇਗਾ ਫਿਰ? ਸਾਰੀ ਉਮਰ ਨਹੀਂ ਕਿਹਾ ਕਦੇ। ਬਿਨ ਨਾਮੈ ਕਿਆ ਲਹਿਸ ਨਿਦਾਨ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਬਿਨਾਂ ਨਾਮ ਤੋਂ ਅਖੀਰ ਨੂੰ ਫਿਰ ਤੇਰੇ ਪੱਲੇ ਕੀ ਪਏਗਾ? ਨਿਦਾਨ ਮੀਨ ਹੁੰਦਾ ਓੜਕ ਨੂੰ, ਅਖੀਰ ਨੂੰ ਫਿਰ ਕੀ ਪੱਲੇ ਪਿਆ? ਕੁਛ ਵੀ ਨਾ ਗਿਆ। ਆਇਆ ਗਿਆ ਮੂਆ ਨਾਉ, ਆਇਆ ਸੀ ਚਲਾ ਗਿਆ, ਬੜੇ ਆਏ। ਜਿਸ ਆਸਨ ਹਮ ਬੈਠੇ ਕੇਤੇ ਬੈਸ ਗਏ, ਬੜੇ ਆਏ ਬੜੇ ਚਲੇ ਗਏ। ਗੱਲ ਜਾਣ ਦੀ ਨਹੀਂ ਹੈ, ਜਾਣ ਜਾਣ ਵਿੱਚ ਫਰਕ ਹੈ। ਗੁਰਮੁਖ ਵੀ ਜਾਣਾ ਹੈ, ਮਨਮੁਖ ਨੇ ਵੀ ਜਾਣਾ ਹੈ, ਸਭ ਨੇ ਜਾਣਾ ਹੈ ਸੰਸਾਰ ਤੋਂ। ਪਰ ਗੁਰਮੁਖ ਜਦੋਂ ਇਸ ਸੰਸਾਰ ਤੋਂ ਜਾਂਦਾ ਹੈ, ਸ਼ੁਕਰਾਨੇ ਨਾਲ ਜਾਂਦਾ ਹੈ ਜੀ, ਉਹ ਕੁਝ ਵੰਡ ਕੇ ਜਾਂਦਾ ਹੈ। ਮਨਮੁਖ ਜਦੋਂ ਇਸ ਸੰਸਾਰ ਤੋਂ ਜਾਂਦਾ ਹੈ, ਸ਼ਿਕਵਿਆਂ ਨਾਲ ਜਾਂਦਾ ਹੈ, ਅੱਖਾਂ 'ਚ ਹੰਝੂ ਲੈ ਕੇ ਜਾਂਦਾ ਹੈ, ਪਛਤਾਵੇ ਲੈ ਕੇ ਜਾਂਦਾ ਹੈ।
ਜਿਸ ਕਾ ਅੰਨ ਧਨ ਸਹਿਜ ਨ ਜਾਣਾ, ਭਰਮ ਭੁਲਾਨਾ ਫਿਰ ਪਛਤਾਨਾ। ਜਿਹਨੇ ਇਹ ਦਿੱਤਾ ਸੀ ਸਾਰਾ ਕੁਝ, ਇਹ ਅੰਨ, ਇਹ ਧਨ, ਇਹ ਸਰੀਰ, ਸਹਿਜ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਦੇ। ਭਰਮ ਭੁਲਾਨਾ ਫਿਰ ਪਛਤਾਨਾ, ਭਰਮ ਭੁਲੇਖਿਆਂ ਵਿੱਚ ਰਿਹਾ, ਭੁੱਲ ਬੈਠਾ ਸਾਰਾ ਕੁਝ, ਤੇ ਜਦੋਂ ਗਿਆ ਛੱਡਣਾ ਪਿਆ ਸਾਰਾ ਕੁਝ, ਜਿਹੜਾ ਧਨ ਇਕੱਠਾ ਕਰਦਾ, ਜਿਹੜੇ ਕਬਜ਼ੇ ਕਰ ਕਰਕੇ ਇਕੱਠੇ ਕਰਦਾ ਰਿਹਾ, ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪੈ ਆਨ ਲਟਾਵੈ। ਬੜੀਆਂ ਠੱਗੀਆਂ, ਬੜੀਆਂ ਚੋਰੀਆਂ ਕਰ ਕਰਕੇ ਜਿਹੜਾ ਧਨ ਇਕੱਠਾ ਕੀਤਾ ਸੀ, ਬੜੇ ਪਲਾਟ ਇਕੱਠੇ ਕੀਤੇ, ਬੜੀਆਂ ਮਕਾਨ ਬਣਾਏ ਉੱਚੇ ਉੱਚੇ, ਜਾਣ ਲੱਗਿਆ ਪਛਤਾਵਾ ਰਿਹਾ, ਕਿਉਂਕਿ ਛੱਡਣੇ ਪੈ ਗਏ ਸਾਰਾ ਕੁਝ ਉਸੇ ਵੇਲੇ। ਇਹ ਜੋ ਨਜ਼ਰ ਆਉਂਦਾ ਹੈ ਜੀ ਸਾਰਾ ਕੁਝ ਇਹਨਾਂ ਅੱਖਾਂ ਨਾਲ, ਇਹ ਸਾਨੂੰ ਛੱਡ ਜਾਣਾ ਪੈਣਾ ਹੈ। ਤੇ ਜਦੋਂ ਛੱਡਣਾ ਪਏ, ਜਿਹਦੇ ਤੇ ਪਕੜ ਹੋਵੇ ਅਖੀਰ ਤੱਕ, ਬੁਢਾਪੇ ਤੱਕ, ਬੁਢਾਪੇ ਤੱਕ ਜਿਉਂ-ਜਿਉਂ ਬੰਦਾ ਬੁੱਢਾ ਹੁੰਦਾ ਉਹਦੀ ਪਕੜ ਵੱਧਦੀ ਜਾਂਦੀ ਹੈ ਮੋਹ ਦੇ, ਉਹਨੂੰ ਫਿਰ ਛੱਡਣਾ ਔਖਾ ਲੱਗਦਾ ਹੈ, ਤੇ ਫਿਰ ਜਾਣ ਲੱਗਿਆ ਪਛਤਾਵੇ ਦੇ ਹੰਝੂ ਲੈ ਕੇ ਗਿਆ। ਗਲ ਫਾਹੀ ਬੌਰਾ ਬੌਰਾਨਾ, ਗਲ ਵਿੱਚ ਮੋਹ ਦੀ ਫਾਹੀ ਪਈ ਹੋਈ ਹੈ, ਬੌਰਾ ਹੋਇਆ, ਝੱਲਾ ਹੋਇਆ। ਸੰਸਾਰ 'ਚ ਵੇਖਦੇ ਹਾਂ ਹੋ ਰਿਹਾ ਸਾਰਾ ਕੁਝ, ਮਨੁੱਖ ਜਿਹੜਾ ਝੱਲਾ ਹੋ ਗਿਆ ਫਿਰ ਸਾਰਾ, ਸੋਝੀ ਨਹੀਂ ਹੈ, ਪਤਾ ਹੀ ਨਹੀਂ ਲੱਗ ਰਿਹਾ ਮੈਂ ਕੀ ਬੋਲਣਾ ਹੈ, ਕੀ ਕਹਿਣਾ ਹੈ, ਕਿਉਂਕਿ ਸੁਰਤ ਚਲੀ ਚਲੀ ਗਈ। ਜੋ ਕੁਝ ਉਹਨੇ ਖੱਟਿਆ ਸੀ, ਕਮਾਇਆ ਸੀ, ਉਹ ਸਾਹਮਣੇ ਸਭ ਆਪਣੇ ਸਾਹਮਣੇ ਦੇਣਾ ਪਿਆ, ਛੱਡਣਾ ਪਿਆ, ਤੇ ਬੌਰਾ ਹੋ ਗਿਆ ਬੰਦਾ, ਪਾਗਲ ਹੋ ਗਿਆ। ਕਹਿੰਦੇ ਵੇਖੋ, ਬੂੜਤ ਜਗ ਦੇਖਿਆ ਤਉ ਡਰ ਭਾਗੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਜਦੋਂ ਗੁਰਮੁਖ ਨੇ ਜਿਹੜੇ, ਜਦੋਂ ਉਹਨਾਂ ਨੇ ਆਪਣੀਆਂ ਇਹਨਾਂ ਅੱਖਾਂ ਨਾਲ ਵੇਖਿਆ ਕਿ ਸੰਸਾਰ ਤੇ ਡੁੱਬ ਰਿਹਾ ਇਸ ਤਰ੍ਹਾਂ ਹੀ, ਜਿਹੜੀ ਚੀਜ਼ ਅਸੀਂ ਇਕੱਠੀ ਕਰੀ ਗਏ, ਸਾਰੀ ਉਮਰ ਜਿਹਤੇ ਜ਼ੋਰ ਲਾਇਆ, ਸਾਰਾ ਜੀਵਨ ਲਗਾ ਦਿੱਤਾ, ਜਾਣ ਲੱਗਿਆ ਫਿਰ ਉਹਨੂੰ ਛੱਡ ਕੇ ਜਾਣਾ ਪੈ ਗਿਆ। ਉਹ ਕਿਸੇ ਕੰਮ, ਸਾਡੇ ਤੇ ਕਿਸੇ ਕੰਮ ਨਾ ਆਈ। ਉਹ ਡਰ ਕੇ ਭੱਜਿਆ ਬੰਦਾ ਫਿਰ, ਡਰ ਭਾਗੇ ਸਤਿਗੁਰ ਰਾਖੇ ਸੇ ਵਡ ਭਾਗੇ। ਉਦੋਂ ਬੰਦਾ ਸਤਿਗੁਰੂ ਵੱਲ ਭੱਜਿਆ, ਉਦੋਂ ਗੁਰੂ ਵੱਲ ਭੱਜਿਆ, ਤੇ ਜਿਨ੍ਹਾਂ ਨੂੰ ਸਤਿਗੁਰੂ ਨੇ ਰੱਖ ਲਿਆ ਉਹ ਵੱਡਿਆਂ ਭਾਗਾਂ ਵਾਲੇ ਨੇ, ਉਹ ਵੱਡਿਆਂ ਭਾਗਾਂ ਵਾਲੇ ਨੇ। ਜਿਨ੍ਹਾਂ ਉੱਤੇ ਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਉਹਨਾਂ ਨੂੰ ਰੱਖ ਲਿਆ। ਉਹ ਆਏ ਕਾਰੂ ਵਰਗੇ। ਗਾਥਾ ਆਉਂਦੀ ਹੈ ਕਿ ਕਾਰੂ ਰਾਜਾ ਹੋਇਆ ਇੱਕ, ਉਸ ਨੇ ਐਲਾਨ ਕੀਤਾ ਕਿ ਜਿਹੜਾ ਵੀ ਮੈਨੂੰ ਰੁਪਈਆ ਦੇਵੇਗਾ ਨਾ, ਮੈਂ ਆਪਣੀ ਬੇਟੀ ਦਾ ਰਿਸ਼ਤਾ ਕਰ ਦਿਆਂਗਾ। ਹੁਣ ਕਿਸੇ ਕੋਲੇ ਰੁਪਈਆ ਨਹੀਂ ਸੀ, ਕਿਉਂਕਿ ਉਹਨੇ ਟੈਕਸੀ ਨੇ ਲਾ ਤੇ ਲੋਕਾਂ ਕੋਲੋਂ ਖੂਨ ਨਿਚੋੜ ਦਿੱਤਾ ਸਾਰਾ। ਇੱਕ ਬੱਚਾ ਆਪਣੀ ਮਾਂ ਨੂੰ ਆ ਕੇ ਕਹਿੰਦਾ, ਮੁੰਡਾ ਨੌਜਵਾਨ, ਕਿ ਮਾਂ ਮੈਨੂੰ 1 ਰੁਪਈਆ ਦੇ, ਜਿਵੇਂ ਮਰਜ਼ੀ ਦੇ, ਜਿੱਥੋਂ ਮਰਜ਼ੀ ਲਿਆ ਕੇ ਦੇ।
ਮੁਸਲਮਾਨ ਲੋਕ ਮੂੰਹ ਦੇ ਵਿੱਚ ਰੁਪਈਆ ਪਾਉਂਦੇ ਨੇ। ਉਹਨੇ ਕਿਹਾ ਕਿ ਆਪਣੇ ਪਿਓ ਦੀ ਕਬਰ ਪੁੱਟ ਲੈ, ਉਹਦੇ ਵਿੱਚੋਂ ਤੈਨੂੰ ਰੁਪਈਆ ਮਿਲ ਜਾਏਗਾ। ਉਹਨੇ ਕਹਿੰਦੇ ਆਪਣੇ ਪਿਓ ਦੀ ਕਬਰ ਪੁੱਟੀ ਜਾ ਕੇ, ਉਹਦੇ ਮੂੰਹ 'ਚੋਂ ਰੁਪਈਆ ਕੱਢ ਕੇ ਰਾਜੇ ਦੇ ਪੇਸ਼ ਹੋ ਗਿਆ ਕਿ ਲੈ ਰਾਜਾ, ਆਹ ਮੈਂ ਰੁਪਈਆ ਲੈ ਕੇ ਆਇਆ। ਉਹਨੇ ਪੁੱਛਿਆ, ਪੁੱਤਰ ਤੂੰ ਇਹ ਲੈ ਕੇ ਕਿੱਥੋਂ ਆਇਆ? ਕਹਿੰਦਾ ਜੀ ਆਪਣੇ ਪਿਓ ਦੀ ਕਬਰ 'ਚ। ਉਹਨੇ ਕਬਰਾਂ ਪਟਾਤੀਆਂ ਸਾਰੀਆਂ। ਮਹਾਰਾਜ ਉੱਥੇ ਗਏ ਗੁਰੂ ਨਾਨਕ ਪਾਤਸ਼ਾਹ ਦੱਸਣ ਵਾਸਤੇ, ਕਿਉਂਕਿ ਪੈਸਾ ਕੋਈ ਮਾੜੀ ਗੱਲ ਨਹੀਂ ਹੈ ਜੀ। ਪੈਸਾ ਜੇਬ 'ਚ ਹੋਣਾ ਜ਼ਰੂਰੀ ਹੈ। ਜਦੋਂ ਪੈਸਾ ਦਿਮਾਗ 'ਚ ਚਲਿਆ ਜਾਏ ਨਾ ਮਾਇਆ, ਫਿਰ ਇਹ ਖਤਰਨਾਕ ਹੈ। ਕਾਰੂ ਨੂੰ ਪਤਾ ਲੱਗਿਆ ਕਿ ਮੇਰੇ ਰਾਜ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਆਏ ਨੇ, ਬਾਹਰ ਬੈਠੇ ਨੇ ਮਹਾਰਾਜ, ਮਿਲਣ ਵਾਸਤੇ ਗਿਆ। ਹਾਥੀ ਚੜ੍ਹਿਆ ਹੋਇਆ ਨਾਲ, ਸ਼ਾਨੋ ਸ਼ੌਕਤ ਨਾਲ ਜਾ ਰਿਹਾ ਹੈ। ਦੂਰੋਂ ਆਉਂਦਿਆਂ ਵੇਖ ਕੇ ਗੁਰੂ ਨਾਨਕ ਪਾਤਸ਼ਾਹ ਨੇ ਮਰਦਾਨਾ ਨੂੰ ਕਿਹਾ ਕਿ ਮਰਦਾਨਾ ਜੀ ਆਓ ਫਿਰ ਆਪਾਂ ਆਹ ਠੀਕਰੀਆਂ ਇਕੱਠੀਆਂ ਕਰੀਏ। ਕਹਿੰਦੇ ਠੀਕਰੀਆਂ ਇਕੱਠੀਆਂ ਕਰਕੇ ਬੋਰੇ ਭਰ ਰਹੇ ਨੇ। ਕਾਰੂ ਵੇਖ ਰਿਹਾ ਕਿ ਮੈਂ ਤੇ ਸੋਚਿਆ ਸੀ ਕਿ ਗੁਰੂ ਨਾਨਕ ਪਾਤਸ਼ਾਹ ਬੜੇ ਦੂਰ ਤੱਕ ਦੂਰ ਦ੍ਰਿਸ਼ਟੀ ਨੇ, ਮਹਾਨ ਪੁਰਸ਼ ਨੇ, ਲੈ ਇਹ ਤੇ ਠੀਕਰੀਆਂ ਇਕੱਠੀਆਂ ਕਰੀ ਜਾਂਦੇ ਨੇ। ਆ ਕੇ ਉਹਨੇ ਪੁੱਛਿਆ ਕਿ ਮਹਾਰਾਜ ਤੁਸੀਂ ਤੇ, ਮੈਂ ਤੇ ਕੁਝ ਹੋਰ ਸੁਣਿਆ ਸੀ, ਤੁਸੀਂ ਤੇ ਹੋਰ ਹੀ ਨਿਕਲੇ, ਲੈ ਤੁਸੀਂ ਵੀ ਠੀਕਰੀਆਂ ਇਕੱਠੀਆਂ ਕਰੀ ਜਾਂਦੇ ਹੋ, ਇਹ ਕੀ ਕਰਨੀਆਂ ਨੇ ਤੁਸੀਂ? ਗੁਰੂ ਨਾਨਕ ਪਾਤਸ਼ਾਹ ਹੱਸ ਕੇ ਕਿ ਕਾਰੂ ਅਸੀਂ ਇਕੱਠੀਆਂ ਕਰਨੇ ਆ, ਅੱਗੇ ਲੈ ਕੇ ਜਾਣੀਆਂ ਨੇ, ਜਦੋਂ ਸੰਸਾਰ ਤੋਂ ਜਾਵਾਂਗੇ ਨਾਲ ਜਾਣਗੀਆਂ, ਇਹ ਅਸੀਂ ਲੈ ਕੇ ਜਾਣੀਆਂ ਨੇ। ਉਹ ਫੱਟ ਦੇ ਕੇ ਬੋਲਿਆ, ਲੈ ਮੈਂ ਤੇ ਸੋਚਿਆ ਸੀ ਬੜੇ ਵਿਦਵਾਨ ਲੋਕ ਹੋ ਤੁਸੀਂ, ਤੁਸੀਂ ਲੋਕਾਂ ਨੂੰ ਰਾਹ ਪਾਉਣ ਵਾਲੇ, ਤੁਹਾਨੂੰ ਪਤਾ ਹੀ ਨਹੀਂ ਕਿ ਇਹ ਚੀਜ਼ਾਂ ਨਾਲ ਥੋੜ੍ਹੀ ਜਾਣਗੀਆਂ, ਜਦੋਂ ਅਸੀਂ ਸੰਸਾਰ ਛੱਡਣਾ ਹੈ ਇਹ ਠੀਕਰੀਆਂ ਨਾਲ ਜਾਣਗੀਆਂ। ਤੇ ਮਹਾਰਾਜ ਕਹਿੰਦੇ ਫਿਰ ਭਾਈ ਗੁਰਮੁਖਾ ਇੰਝ ਦੱਸ, ਜਿਹੜੀਆਂ ਤੂੰ ਠੀਕਰੀਆਂ ਇਕੱਠੀਆਂ ਕੀਤੀਆਂ ਨੇ ਇਹ ਵੀ ਠੀਕਰੀਆਂ ਹੀ ਨੇ, ਧਾਤ ਹੀ ਹੈ ਨਾ, ਸੋਨਾ ਹੋਇਆ ਚਾਂਦੀ ਹੋਈ, ਧਾਤ ਹੀ ਨੇ, ਠੀਕਰੀ ਨੇ ਸਾਰੇ, ਫਿਰ ਇਹ ਠੀਕਰੀਆਂ ਤੇਰੇ ਨਾਲ ਜਾਣਗੀਆਂ। ਸ਼ਰਮਸ਼ਾਰ ਹੋਇਆ ਕਿ ਮਹਾਰਾਜ ਮੇਥੋਂ ਗਲਤੀ ਹੋ ਗਈ। ਫਿਰ ਵੰਡਿਆ ਉਹਨੇ। ਇਹ ਜਦ ਤੱਕ ਚੋਟ ਨਹੀਂ ਲੱਗਦੀ ਤਦ ਤੱਕ ਮਨੁੱਖ ਲੱਗਿਆ ਹੋਇਆ। ਜਦੋਂ ਚੋਟ ਲੱਗੀ, ਜਦੋਂ ਸਮਝ ਆਈ, ਫਿਰ ਸਤਿਗੁਰ ਦੀ ਸ਼ਰਨ ਵਿੱਚ ਆਇਆ। ਨਾਨਕ ਗੁਰ ਕੀ ਚਰਨੀ ਲਾਗੇ। ਕਿਉਂਕਿ ਜਦ ਤੱਕ ਚੋਟ ਨਹੀਂ ਲੱਗਦੀ, ਜਦ ਤੱਕ ਸਮਝ ਨਹੀਂ ਆਉਂਦੀ, ਉਦੋਂ ਤੱਕ ਬੰਦਾ ਲੱਗਿਆ ਹੋਇਆ ਤੁਰਿਆ ਰਹਿੰਦਾ ਵੀ ਇਹ ਤਾਂ ਐਵੇਂ ਕਹੀ ਜਾਂਦੇ ਨੇ ਜੀ। ਜਦੋਂ ਸਮਝ ਆਈ, ਅਖੀਰ ਚ ਆਈ, ਬੜੀ ਹੈਰਾਨੀ ਦੀ ਗੱਲ ਹੁੰਦੀ ਹੈ ਕਿ ਜਦੋਂ ਸਾਨੂੰ ਸਮਝ ਆਉਣ ਲੱਗਦੀ ਹੈ ਉਦੋਂ ਸਾਡੇ ਜਾਣ ਦਾ ਸਮਾਂ ਹੋ ਜਾਂਦਾ ਹੈ, ਫਿਰ ਪੱਲੇ ਕੁਝ ਨਹੀਂ ਪੈਂਦਾ। ਤੇ ਜਿਹੜੇ ਸਮਝਦਾਰ ਨੇ ਉਹ ਪਹਿਲਾਂ ਤੋਂ ਹੀ ਸ਼ੁਰੂ ਹੋ ਜਾਂਦੇ ਨੇ, ਉਹ ਗੁਰੂ ਦੀ ਚਰਨੀ ਲੱਗ ਜਾਂਦੇ ਨੇ। ਗੁਰੂ ਨਾਨਕ ਪਾਤਸ਼ਾਹ ਨੂੰ ਇੱਕ ਬਾਲਕ ਦੁੱਧ ਲੈ ਕੇ ਆਇਆ, ਪੁੱਛਿਆ ਮਹਾਰਾਜ ਨੇ, ਤੇਰਾ ਨਾਂ ਕੀ ਹੈ ਜੀ? ਬੁੱਢਾ। ਮਹਾਰਾਜ ਨੇ ਪੁੱਛਿਆ ਕਿ ਤੇਰਾ ਨਾਮ ਬੁੱਢਾ ਕਿਹਨੇ ਰੱਖਿਆ? ਕਹਿੰਦੇ ਜੀ ਮੇਰੀ ਮਾਂ ਨੇ। ਹੈ ਤੂੰ ਬੱਚਾ ਏ, ਕੰਮ ਬੁੱਢਿਆਂ ਵਾਲੇ ਕਰਦਾ ਏ, ਤੈਨੂੰ ਲਗਨ ਕਿੱਥੋਂ ਲੱਗੀ ਇਹ ਸੇਵਾ ਕਰਨ ਦੀ? ਸੱਚੇ ਪਾਤਸ਼ਾਹ ਜੀਓ, ਮੈਂ ਆਪਣੀ ਮਾਂ ਨੂੰ ਚੁੱਲ੍ਹੇ ਵਿੱਚ ਲੱਕੜਾਂ ਬਾਲਦਿਆਂ ਵੇਖਦਾ, ਅੱਗ ਬਾਲਦੇ ਵੇਖਦਾ, ਉਹ ਵੱਡੀਆਂ ਲੱਕੜਾਂ ਨੂੰ ਨਹੀਂ, ਸਭ ਤੋਂ ਪਹਿਲਾਂ ਛੋਟੀਆਂ ਨੂੰ ਲਾਉਂਦੀ ਹੈ। ਇਸ ਕਰਕੇ ਮੈਨੂੰ ਸਮਝ ਆ ਗਈ ਕਿ ਮੌਤ ਕਦੋਂ ਵੀ ਆ ਸਕਦੀ ਹੈ। ਉਹ ਬਾਬਾ ਬੁੱਢਾ ਜੀ, ਜਿਨ੍ਹਾਂ ਦੀ ਉਮਰ 125 ਸਾਲ ਰਹੀ ਹੈ, ਵੇਖੋ ਉਹ ਕਹਿ ਰਹੇ ਨੇ ਬਚਪਨ ਦੇ ਵਿੱਚ, ਤੇ ਉਦੋਂ ਮਹਾਰਾਜ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ ਕਿ ਤੂੰ ਤੇ ਭਾਈ ਬੁੱਢਾ ਨਹੀਂ, ਤੂੰ ਤੇ ਬੁੱਢਾ ਹੈ, ਬੜਾ ਸਿਆਣਾ ਹੈ, ਬੜਾ ਬਜ਼ੁਰਗ ਹੈ। ਮਹਾਰਾਜ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਐਡੀ ਵੱਡੀ ਕਿਰਪਾ ਹੋਈ ਕਿ ਛੇਵੀਂ ਪਾਤਸ਼ਾਹੀ ਤੱਕ ਮਹਾਰਾਜ ਨੇ ਤਿਲਕ ਦਿੱਤਾ ਹੈ, ਨੌਵੀਂ ਪਾਤਸ਼ਾਹੀ ਤੱਕ ਦਰਸ਼ਨ ਕੀਤੇ ਨੇ। ਜਦੋਂ ਗੁਰੂ ਕਿਰਪਾ ਕਰਦਾ, ਜਦੋਂ ਗੁਰੂ ਬਖਸ਼ਿਸ਼ ਕਰਦਾ। ਸੋ ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਸਾਨੂੰ ਅਕਲ ਆ ਜਾਏ, ਸਾਨੂੰ ਸੋਝੀ ਆ ਜਾਏ, ਸਾਨੂੰ ਠੋਕਰ ਵੱਜ ਜਾਏ, ਅਸੀਂ ਤੇਰੇ ਦਰ ਤੇ ਆਣ ਡਿੱਗੀਏ। ਸੱਚੇ ਪਾਤਸ਼ਾਹ ਤੁਸੀਂ ਚੁੱਕ ਲਓ, ਚੁੱਕ ਕੇ ਸਾਨੂੰ ਆਪਣੇ ਗਲ ਨਾਲ ਲਾ ਲਓ, ਸਾਡਾ ਇਹ ਜੀਵਨ ਸਫਲ ਹੋ ਜਾਏ। ਜਦ ਅਸੀਂ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।